ਗੁਰਦਾਸਪੁਰ ਪੁਲਸ ਨੂੰ ਮਿਲੀ ਵੱਡੀ ਕਾਮਯਾਬੀ 9 ਪਿਸਟਲ 10 ਮੈਗਜ਼ੀਨ 35 ਰੌਂਦ ਹੈਰੋਨ ਅਤੇ 15000 ਰੁਪਏ ਡਰੱਗ ਮਨੀ ਸਮੇਤ 6 ਦੋਸ਼ੀ ਕੀਤੇ ਗ੍ਰਿਫਤਾਰ ਜਿਨ੍ਹਾਂ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਦੇ ਕਈ ਦੋਸ਼ੀ ਵੀ ਆਏ ਕਾਬੂ ਪਿੱਖੀ ਵੈਂਡ ਸੋਰ ਸਿੰਘ ਅਤੇ ਪਿੰਡ ਜੋੜਾ ਦੇ ਕ੍ਰਿਮੀਨਲਾਂ ਨੂੰ ਫੜ ਕੇ ਗੁਰਦਾਸਪੁਰ ਪੁਲਸ ਨੇ ਕੀ ਕੀਤਾ ਤੁਸੀਂ ਵੀ ਸੁਣੋ ਗੁਰਦਾਸਪੁਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਪੁਲਿਸ ਵੱਲੋਂ ਜਿਹੜਾ ਪਨੀਆਰ ਬਾਈਪਾਸ ਹੈ ਉੱਥੇ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਦੌਰਾਨੇ ਚੈਕਿੰਗ 3 ਸਸਪੈਕਟਡ ਬੰਦੇ ਜਿਹੜੇ ਸੀਗੇ ਉਹਨਾਂ ਦੀ ਚੈਕਿੰਗ ਕੀਤੀ ਗਈ ਉਹਨਾਂ ਦੇ ਕੋਲੋਂ ਪੁਲਿਸ ਨੂੰ ਦੋ ਵੈਪਨ ਨਾਜਾਇਜ਼ ਪਿਸਟਲ ਜਿਹੜੇ ਹਨ ਉਹ ਬਰਾਮਦ ਹੋਏ ਤੇ ਦੋ ਰਾਉਂਡ ਅਤੇ 1.5 ਗ੍ਰਾਮ ਹੈਰੋਇਨ ਤੇ 15000 ਰੁਪਏ ਡਰਗ ਮਨੀ ਜਿਹੜੀ ਹੈ ਉਹ ਬਰਾਮਦ ਹੋਈ ਸੀ ਉਹ ਵਰਨਾ ਕਾਰ ਦੇ ਵਿੱਚ ਉਹ ਸਵਾਰ ਸੀਗੇ ਉਹਨਾਂ ਦੀ ਜਦੋਂ ਪੁਛਿਸ਼ ਕੀਤੀ ਗਈ ਔਰ ਇਨਵੈਸਟੀਗੇਸ਼ਨ ਫਰਦਰ ਕੀਤੀ ਗਈ ਹੈ ਫਿਰ ਪਰਚਾ ਰਜਿਸਟਰ ਵੀ ਹੋਇਆ 11 11 1 2024 ਦੀ ਐਫਆਈਆਰ ਨੰਬਰ 2 थाना ਦਿਨਾਨਗਰ ਦੇ ਵਿੱਚ ਰਜਿਸਟਰ ਹੋਈ ਸੀ ਔਰ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਹੈ ਕਿ ਬੰਦੇ ਜਿਹੜੇ ਸੀਗੇ ਇਹਨਾਂ ਨੇ ਹਥਿਆਰ ਇੱਕ ਮਨੀ ਮਾਉ ਨਾਮ ਦਾ ਜਿਹੜਾ ਬੰਦਾ ਹੈ ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ ਉਹਦੇ ਕੋਲ ਇਹ ਹਥਿਆਰ ਲਏ ਸੀ ਤੇ ਪੁਲਿਸ ਨੇ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਮਨੀ ਨੂੰ ਵੀ ਅरेस्ट ਕੀਤਾ ਹੈ ਖਰਾਲਾ ਟੀ ਪੁਆਇੰਟ ਤੇ ਜਿਹੜਾ ਉਹ ਦੀ ਅरेस्ट ਹੋਈ ਤੇ ਉਹਦੇ ਨਾਲ ਉਹਦੇ ਦੋ ਸਾਥੀ ਹੋਰ ਮਹਿਤਾਬ ਸਿੰਘ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਬਲਰਾਜ ਸਿੰਘ ਜੋ ਵੀ ਤਰਨਤਾਰਨ ਦਾ ਰਹਿਣ ਵਾਲਾ ਉਹਨੂੰ ਵੀ ਅरेस्ट ਕੀਤਾ ਹੈ ਉਹਨਾਂ ਦੇ ਕੋਲੋਂ ਵੀ ਪੁਲਿਸ ਨੂੰ ਦੋ ਹਥਿਆਰ ਹੋਰ ਬਰਾਮਦ ਹੋਏ ਤੇ ਜਦੋਂ ਮਨੀ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਗੱਲ ਸਾਹਮਣੇ ਆਈ ਕਿ ਉਹਨੇ ਮਹਾਰਾਸ਼ਟਰ ਤੋਂ ਕੁਲ 9 ਵੈਪਨ ਲੈ ਕੇ ਆਇਆ ਸੀ ਔਰ ਫਰਦਰ ਉਹਨਾਂ ਦੀ ਇਨਵੈਸਟੀਗੇਸ਼ਨ ਤੋਂ ਪੁਲਿਸ ਨੂੰ ਬਾਕੀ ਰਹਿੰਦੇ ਪੰਜ ਹੋਰ ਵੈਪਨ ਜਿਹੜੇ ਆ ਉਹ ਬਰਾਮਦ ਹੋਏ ਸੋ ਇਹ ਚੀਜ਼ ਜਿਹੜੇ ਪੰਜ ਵੈਪਨ ਔਰ ਟੋਟਲ ਜਿਹੜੇ ਹਨ ਨੋ ਵੈਪਨ ਬਰਾਮਦ ਹੋਏ 35 ਰਾਉਂਡ ਜਿੰਦਾ ਰਾਉਂਡ ਬਰਾਮਦ ਹੋਏ 10 ਮੈਗਜ਼ੀਨਸ ਮਿਲੀ ਹੈ ਸੋ ਇਹਨਾਂ ਦੀ ਜਦੋਂ ਇਨਵੈਸਟੀਗੇਸ਼ਨ ਚੱਲੀ ਤਾਂ ਫਿਰ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦੇ ਕਾਫੀ ਜ਼ਿਆਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਪੰਜ ਬੰਦੇ ਅਗੇਂਸਟ ਪਰਚੇ ਰਜਿਸਟਰਡ ਹੈ ਪਹਿਲਾਂ ਵੀ ਤੇ ਇੱਕ ਵੱਡਾ ਹਾਦਸਾ ਹੋਣ ਤੋਂ ਟਾਲ ਗਿਆ ਸਰ ਦੇ ਵਿੱਚ ਕਿਸੇ ਦੂਸਰੇ ਸਿਰਸਾ ਦੇ ਕਤਲ ਦਾ ਰੋਪੀ ਵੀ ਰੋਕ ਸ਼ਾਮਲਾ ਜੀ ਮਣੀ ਮਾਉ ਜਿਹੜਾ ਹੈਗਾ ਇਹਦੇ ਤੇ ਪਹਿਲਾਂ 1 2020 ਦੇ ਵਿੱਚ ਪਰਚਾ ਰਜਿਸਟਰ ਹੋਇਆ ਸੀ ਇਹਨੇ ਮੁਕੇਸ਼ ਨਾਇਰ ਨਾਮ ਦੇ ਬ੍ਰਦਰ ਵਿਅਕਤੀ ਦਾ ਕਤਲ ਕੀਤਾ ਸੀ ਜੋ ਕਿ ਇੱਕ ਸੈਨਾ ਦੇ ਲੀਡਰ ਦਾ ਬ੍ਰਦਰ ਸੀ ਤੋਂ ਇਹ ਇਹਨੇ ਆਪਣੀ ਪਰਸਨਲ ਰੰਜਿਸ਼ਬਾਜੀ ਕਰਕੇ ਮਰਡਰ ਕੀਤਾ ਸੀ ਜਿਸ ਕਰਕੇ ਇਹ ਜੇਲ੍ਹ ਗਿਆ ਸੀ 4 ਸਾਲ ਇਹਨੇ ਜੇਲ੍ਹ ਦੇ ਵਿੱਚ ਕੱਟਿਆ ਜੇਲ੍ਹ ਦੇ ਵਿੱਚੋਂ ਇਹ ਅਗਸਤ 2023 ਦੇ ਵਿੱਚ ਰਿਹਾ ਹੋਇਆ ਉਸ ਤੋਂ ਪਹਿਲਾਂ ਇਹਦੇ ਕਾਫੀ ਲਿੰਕ ਬਣ ਗਏ ਸੀ ਜੇਲ੍ਹ ਦੇ ਵਿੱਚ ਇਹਦੀ ਲੜਾਈਆਂ ਵੀ ਹੋਈਆਂ ਜਿਸ ਕਰਕੇ ਇਹਦੇ ਤੇ ਹੋਰ ਪਰਚੇ ਰਜਿਸਟਰ ਹੋਏ ਸੀ ਔਰ ਲਿੰਕਸ ਕਰਕੇ ਹੀ ਇਹ ਜੋ ਹੈ ਬਾਹਰ ਆ ਕੇ ਫਿਰ ਇਸ ਨੇ ਆਪਣਾ ਕ੍ਰਾਈਮਨਲ ਜਿਹੜੀ ਗਤੀਵਿਧੀ ਹੈ ਉਹ ਸ਼ੁਰੂ ਕਰ ਦਿੱਤੀ ਸਾਰਾ ਕ੍ਰੋਪਣਾ ਜੇਲ੍ਹ ਕੀ ਬਣਿਆ ਜੀ ਹਾਂ ਨਹੀਂ ਕੁਛ ਇਹਦੇ ਜੇਲ੍ਹ ਦੇ ਵਿੱਚ ਵੀ ਸੀਗੇ ਕੁਛ ਇਹਦੇ ਪਹਿਲਾਂ ਦੇ ਵੀ ਸਾਥ ਹੀ ਆ ਕਿਉਂਕਿ ਜੋ ਮਹਤਾਬ ਸਿੰਘ ਇਹਦੇ ਤੇ 2000 ਦੇ ਵਿੱਚ ਵੀ ਪਰਚਾ ਰਜਿਸਟਰਡ ਹੈ ਤਾਂ ਪਿਛਲੇ 22 ਸਾਲਾਂ ਦੇ ਵਿੱਚ ਇਹਦੇ ਖਿਲਾਫ ਚਾਰ ਪਰਚੇ ਰਜਿਸਟਰ ਹੋਏ ਹਨ ਲੇਟੈਸਟ 2022 ਦਾ ਵੀ ਹੈ ਉਹਦਾ ਪਿਓ ਵੀ ਕ੍ਰਿਮੀਨਲ ਹੈ ਮਹਤਾਬ ਦਾ ਹਾਂਜੀ ਮਹਤਾਬ ਪਿਓ ਦਾ ਨਾਮ ਹੈ ਉਹਦਾ ਪੁੱਤਰ ਹੈਗਾ ਕਵਲਜੀਤ ਉਹ ਵੀ ਕ੍ਰਿਮੀਨਲ ਹੈਗਾ ਉਹਦੇ ਅਗੇਂਸਟ ਹਾਂਜੀ ਦੋਨੋਂ ਇਸ ਕੇਸ ਦੇ ਵਿੱਚ આરોપી ਹਨ ਤੇ ਇਹਨਾਂ ਨੇ ਛੱਤੀਸਗੜ੍ਹ ਰਾਏਪੁਰ ਦੇ ਵਿੱਚ ਵੀ ਐਨਡੀਪੀਐਸ ਦਾ ਕ੍ਰਾਈਮ ਕੀਤਾ ਸੀ ਉੱਥੇ ਇਹਨਾਂ ਦੇ ਅਗੇਂਸਟ ਫਾਈਲ ਰਜਿਸਟਰਡ تین ਵਾਂਦੇ ਅਗੇ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹਨਾਂ ਦੀ ਆਪਸੀ ਡੈਂਟਿਟੀ ਸੀ ਫਿਰ ਕੋਈ ਵਾਰਦਾਤ ਨੂੰ ਨਹੀਂ ਅੰਜਾਮ ਦੇ ਸੋ ਇਹ ਉਸੇ ਦੀ ਤਿਆਰੀ ਕਰ ਰਹੇ ਸੀ ਜਿਸ ਨੂੰ ਜਿਸ ਨੂੰ ਪੁਲਿਸ ਦੁਆਰਾ ਰਿਕਵਰ ਕਰਕੇ ਇਸ ਚੀਜ਼ ਨੂੰ ਰੋਕ ਲਿਆ ਗਿਆ ਹੈ ਕਿਉਂਕਿ ਇਹਨਾਂ ਦੀ ਆਪਸੀ ਰੰਜਿਸ਼ਵਾਜੀ ਵੀ ਸੀਗੀ ਤੇ ਇਹ ਹਥਿਆਰ ਅਗੇ ਵੇਚਣਾ ਵੀ ਚਾ ਰਹੇ ਸੀ ਹੋਰਾਂ ਨੂੰ ਵੀ ਸਪਲਾਈ ਕਰਨਾ ਚਾ ਰਹੇ ਸੀ ਜਿਹਨੂੰ ਰੋਕਤਾ ਗਿਆ ਸਰ ਇਹਨਾਂ ਕੋਈ ਮਹਿਲਾ ਵੀ ਸ਼ਾਮਿਲ ਸੀ ਨਾ ਵੀ ਇੱਕ ਇੱਕ ਮਹਿਲਾ ਸ਼ਾਮਿਲ ਸੀ ਕਿ ਉਹ ਜਿਹੜੀ ਆ ਪੇਮਾ ਨਾਮ ਦੇ ਇਹਨਾਂ ਦੀ ਸਾਥੀ ਸੀ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਹਰੇ ਨਹੀਂ ਆਇਆ ਸਾਹਮਣੇ ਬਟ ਉਹ ਇਹਨਾਂ ਦੇ ਸਾਥੀ ਹੀ ਹੈਗੇ ਉਹ ਇਹਨਾਂ ਦੇ ਨਾਲ ਸੀਗੇ ਚਾਹ ਕਿੰਨੇ ਕੋ ਪੈਸੇ ਜਿਹੜੇ ਆ ਬੰਦ ਜਿਹੜਾ ਹਥਿਆਰ ਨਹੀਂ ਇਹ ਦਾ ਬੇਸਿਕਲੀ ਜਿਹੜਾ ਉਤੋਂ ਸਸਤੇ ਦੇ ਵਿੱਚ ਲਾਂਦੇ ਸੀ ਇੱਥੇ ਆਪਣਾ ਕਮਿਸ਼ਨ ਵਗੈਰੇ ਵੀ ਕਮਾਰੇ ਸੀ ਇਹਦੇ ਵਿੱਚ ਸੋ ਉਹ ਵੀ ਇੱਕ ਐਂਗਲ ਸੀਗਾ ਬਟ ਇਹਨਾਂ ਦੀ ਆਪਣੀ ਰੰਜਿਸ਼ ਬਾਜੀ ਵੀ ਸੀਗੀ ਤਾਂ ਇਹ ਹਥਿਆਰ ਡੈਫੀਨਿਟਲੀ ਕਿੱਥੇ ਨਾ ਕਿੱਥੇ ਯੂਜ਼ ਹੋਣਾ ਸੀ ਔਰ ਕੋਈ ਵੱਡੇ ਕ੍ਰਾਈਮ ਨੂੰ ਜਾਂ ਨਹੀਂ ਇਹਨਾਂ ਦੇ ਵਿੱਚ ਹੋਰ ਵੀ ਇਨਵੋਲਵ ਹੈਗੇ ਜੀ ਇਹਨਾਂ ਦੇ ਵਿੱਚੋਂ ਇਹਨਾਂ ਦੇ ਸਾਥੀ ਹੋਰ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਫਾਈਂਡ ਆਊਟ ਕੀਤੇ ਤਾਂ ਉਹ 5 ਬੰਦੇ ਹੋਰ ਹੈਗੇ ਜੋ ਕਿ ਇਹਨਾਂ ਦੇ ਨਾਲ ਦੇ ਆ ਉਹਨਾਂ ਨੂੰ ਵੀ ਅਸੀਂ ਫੜ ਰਹੇ ਹਾਂ ਬਟ ਵੈਪਨ ਜਿੰਨੇ ਆਏ ਸੀ ਅਸੀਂ ਲਗਭਗ ਸਾਰੇ ਬਰਾਮਦ ਕਰ ਲਿਆ ਠੀਕ ਠੀਕ ਥੈਂਕ ਯੂ ਥੈਂਕ ਯੂ